ਚਮਾਰ ਸਾਹਿਬ ਆ ਗਏ ਓਏ। ਹਾਂਜੀ ਵੀਰੋ, ਆ ਸਾਡੀ ਫਿਲਮ ਚਮਾਰ ਸਾਹਿਬ, ਹਾਲੇ ਅਸੀਂ ਦੋ ਚਾਰ ਸ਼ੋਅ ਹੀ ਲਾਏ ਸੀ ਤੇ ਪੰਜਾਬ ਦੇ ਨੌਜਵਾਨਾਂ ਨੇ ਬ੍ਰਾਂਡ ਬਣਾਤਾ ਚਮਾਰ ਸਾਹਿਬ। ਆਹ ਦੇਖ ਲਓ, ਚਮਾਰ ਸਾਹਿਬ ਲਿਖਿਆ ਜਾਣ ਲੱਗ ਪਿਆ ਮੋਟਰਸਾਈਕਲਾਂ ਤੇ। ਤੇ ਵੀਰੋ, ਜਦੋਂ ਅਸੀਂ ਪੂਰੇ ਪੰਜਾਬ 'ਚ ਫਿਲਮ ਲਾ ਦਾਂਗੇ, ਜਦੋਂ ਅਸੀਂ ਪੈਂਤੀ ਚਾਲੀ ਸ਼ੋਅ ਲਾ ਦਾਂਗੇ, ਫਿਰ ਦੇਖਿਓ ਇਤਿਹਾਸ ਲਿਖ ਹੁੰਦਾ। ਮੈਂ, ਮੇਰੀ ਟੀਮ, ਲਹਿਰੀ ਸਾਹਿਬ, ਕਤਰ ਸਾਹਿਬ, ਵਿੱਕੀ ਸਾਡਾ ਹੀਰੋ ਤੇ ਸਾਡਾ ਕੈਮਰਾਮੈਨ ਮਿਸਟਰ ਪੀਕੇ ਵੀਰ, ਅਸੀਂ ਸਾਰੇ ਅੱਜ ਚਮਾਰ ਸਾਹਿਬ ਨੂੰ ਹੋਰ ਵੱਡਾ ਕਰ ਰਹੇ ਆ। ਇਹਦੇ ਵਾਸਤੇ ਸ਼ੂਟਿੰਗ ਰੱਖੀ ਹੋਈ ਆ ਤੇ ਬੜਾ ਹੀ ਵਧੀਆ ਪ੍ਰੋਜੈਕਟ ਨਿਕਲ ਕੇ ਆ ਰਿਹਾ ਆ। ਇਹ ਅਸੀਂ ਆਉਣ ਵਾਲੇ ਪੰਜ ਸੱਤ ਦਿਨ ਦੇ ਅੰਦਰ ਅੰਦਰ ਕੰਪਲੀਟ ਕਰ ਦਵਾਂਗੇ। ਤੇ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਵੀ ਦੱਸ ਚੁੱਕੇ ਆ ਕਿ ਬਾਈ ਬੜੇ ਔਖੇ ਹੋ ਕੇ ਫਿਲਮ ਬਣਾਈ ਆ, ਬੜੇ ਚੱਕਰ ਹੋਏ ਸੀ, ਪਰ ਜਦੋਂ ਅਸੀਂ ਪਹਿਲਾ ਸ਼ੋਅ ਲਾਇਆ ਤੇ ਚਮਾਰ ਕੌਮ ਨੇ ਕੇਕ ਵੰਡੀ ਸਾਡੇ ਵਾਸਤੇ, ਗਲਾਂ 'ਚ ਹਾਰ ਪਾਏ ਸਾਡੇ, ਸਪੋਰਟ ਕੀਤੀ, ਸਾਡਾ ਹੌਸਲਾ ਵਧਿਆ, ਸਾਡਾ ਹੌਸਲਾ ਵਧਿਆ ਤੇ ਅਸੀਂ ਸੋਚਿਆ ਇਸ ਫਿਲਮ ਨੂੰ ਹੋਰ ਵੱਡੀ ਕਰ ਦਈਏ। ਤੇ ਵੀਰੋ, ਨੰਬਰ ਪਾ ਦਿੱਤੇ ਉੱਪਰ, ਬੁਕਿੰਗ ਕਰੋ। ਇਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ, ਬੇਗਮਪੁਰੇ ਦਾ ਸੰਕਲਪ, ਅੰਮ੍ਰਿਤ ਬਾਣੀ, ਚਮਾਰ ਸਾਹਿਬ ਇੱਕ ਬ੍ਰਾਂਡ, ਇੱਕ ਕੌਮ ਸਟੈਬਲਿਸ਼ ਹੋ ਚੁੱਕੀ, ਉਹ ਸਭ ਵਿਖਾਇਆ ਗਿਆ ਕਿਵੇਂ ਕਿਵੇਂ। ਤੇ ਵੀਰੋ, ਸਾਡਾ ਸਾਥ ਦਵੋ, ਤੁਹਾਡੇ ਸਾਥ ਦੀ ਲੋੜ ਆ ਮੇਰਾ ਤੇ ਮੇਰੀ ਟੀਮ ਦਾ। ਬਹੁਤ ਜਲਦ ਚਮਾਰ ਸਾਹਿਬ ਦੋ ਵੀ ਆਵੇ, ਪਰ ਉਹ ਤੁਹਾਡੀ ਸਪੋਰਟ ਨਾਲ ਹੋਣਾ ਆ। ਜੇ ਅਸੀਂ ਖੜੇ ਹੋਏ ਆ ਤੇ ਸਪੋਰਟ ਤੁਸੀਂ ਕਰਨੀ ਵੀਰੋ, ਸਪੋਰਟ ਕਰਿਓ ਪੂਰੀ ਗੱਡ ਕੇ। ਤੇ ਬਹੁਤ ਜਲਦੀ ਫਿਰ ਰੱਬ ਕਰੇ ਆਉਣ ਵਾਲੇ ਵੀਹ ਪੱਚੀ ਸਾਲ ਚਮਾਰ ਬ੍ਰਾਂਡ ਬਣ ਜਾਏ ਫਿਲਮ ਇੰਡਸਟਰੀ ਵਿੱਚ, ਚਮਾਰ ਕੌਮ ਤੇ ਫਿਲਮਾਂ ਬਣਨ। ਚਮਾਰ ਕੌਮ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਪੂਰੀ ਇੰਡਸਟਰੀ ਖੜੀ ਹੋ ਜਾਏ। ਤੇ ਵੀਰੋ, ਬਹੁਤ ਜਲਦੀ ਲੈ ਕੇ ਆ ਰਹੇ ਆ, ਥੋੜਾ ਜਿਹਾ ਵੇਟ। ਚਮਾਰ ਸਾਹਿਬ ਵੀਰੋ, ਲਾਓ ਜੈਕਾਰਾ।
ਜੋ ਬੋਲੇ ਸੋ ਨਿਰਭੈ।
GURU RAVIDAS ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।